ਹੈਲੋ ਹਾਂਜੀ ਸਾਰੇ ਭੈਣ ਭਰਾਵਾਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਦੇਖੋ ਹੁਣ ਸਰਦੀਆਂ ਖਤਮ ਹੋ ਚੁੱਕੀਆਂ ਨੇ ਤੇ ਗਰਮੀਆਂ ਸਟਾਰਟ ਹੋ ਰਹੀਆਂ ਨੇ। ਪਹਿਲਾਂ ਆਪਾਂ ਸਰਦੀਆਂ ਸ਼ੁਰੂ ਹੋਣ ਵੇਲੇ ਇੱਕ ਵੀਡੀਓ ਦੋ ਵੀਡੀਓ ਪਾਈਆਂ ਸੀਗੀਆਂ ਜਿਹੜੀਆਂ ਕਿ ਮੇਰੀਆਂ ਭੈਣਾਂ ਨੇ ਬਹੁਤ ਪਸੰਦ ਕੀਤੀਆਂ ਸੀਗੀਆਂ। ਪਰ ਹੁਣ ਸਰਦੀਆਂ ਜਾ ਰਹੀਆਂ ਨੇ ਤੇ ਸਾਰਿਆਂ ਨੂੰ ਹਣਾ ਟੈਨਸ਼ਨ ਹੋਈ ਪਈ ਐ ਵੀ ਹੁਣ ਆਪਾਂ ਨੇ ਜਿਹੜੇ ਭਾਰੀ ਤੋਂ ਭਾਰੀ ਕੰਬਲ ਨੇ ਉਦੋਂ ਦੇਖੋ ਮੈਂ ਕੰਬਲ ਜਿਹੜਾ ਤੋਤਾ ਸੀ ਉਹ ਹਲਕਾ ਸੀਗਾ ਪਰ ਜਿਹੜੇ ਇਹ ਕੰਬਲ ਨੇ ਨਾ ਇਹ ਬਹੁਤ ਹੈਵੀ ਕੰਬਲ ਨੇ ਹਨਾ। ਚੱਕੇ ਵੀ ਨਹੀਂ ਜਾ ਰਹੇ ਕਿ ਮੇਰੇ ਤੋਂ ਆਖਰ ਮੈਂ ਤੁਹਾਨੂੰ ਪ੍ਰੋਪਰ ਚੱਕ ਕੇ ਦਿਖਾਵਾਂ ਤਾਂ ਨਹੀਂ ਚੱਕੇ ਜਾਂਦੇ ਹਨ ਇਹ ਦੋਨੋਂ ਹੀ ਆਪਣੇ ਕੰਬਲ ਬਹੁਤ ਭਾਰੀ ਨੇ ਤੇ ਦੇਖੋ ਹੁਣ ਆਪਾਂ ਇਹਨਾਂ ਨੂੰ ਡ੍ਰੈਕਲੀਨ ਕਰਵਾਵਾਂਗੇ ਤਾਂ ਘੱਟੋ ਘੱਟ ਆਪਣਾ 700000 ਰੁਪਏ ਡ੍ਰੈਕਲੀਨ ਵਾਲੀ ਲੈ ਲੈਂਦੇ ਨੇ ਤੇ ਨਾਲੇ ਆਪਾਂ ਨੂੰ ਇਹ ਰਹਿੰਦਾ ਵੀ ਹਨਾ ਪਤਾ ਨਹੀਂ ਕਿੱਦਾਂ ਉਹਨਾਂ ਨੇ ਕੀਤੀ ਹੋਣੀ ਹੈ ਉਹ ਇੰਨਾ ਹਾਰਮਫੁਲ ਜਿਹੜੇ ਕੈਮੀਕਲ ਵਿੱਚ ਪਾ ਦਿੰਦੇ ਨੇ ਇੱਕ ਵਾਰ ਅਸੀਂ ਨੇ ਇਹ ਵਾਲਾ ਕੰਬਲ ਡ੍ਰੈਕਲੀਨ ਕਰਵਾਇਆ ਸੀਗਾ ਮੈਂ ਤੁਹਾਨੂੰ ਦਿਖਾਉਣੀ ਆ ਹਨਾ ਜਿਹੜੀ ਇਹਦੀ ਕੰਨੀ ਹੈ ਨਾ ਜਲਾਤੀ ਸੀਗੀ ਉਹਨਾਂ ਨੇ ਤੇ ਉਸ ਤੋਂ ਬਾਅਦ ਫਿਰ ਨਾ ਕਾਫੀ ਸਾਲ ਹੋ ਗਈ ਸੀ ਉਦੋਂ ਕਰਵਾਇਆ ਸੀਗਾ ਉਸ ਤੋਂ ਬਾਅਦ ਕਦੇ ਵੀ ਨੂੰ ਮੈਂ ਡਰਾਈ ਕਲੀਨ ਨਹੀਂ ਕਰਵਾਇਆ ਘਰ ਦੇ ਵਿੱਚ ਹੀ ਇਹਨਾਂ ਨੂੰ ਡਰਾਈ ਕਲੀਨ ਕਰ ਲੈਨੇ ਆ ਕਿਵੇਂ ਦੇਖੋ ਇੱਕ ਤਾਂ ਜੇ ਤੁਹਾਡੇ ਕੰਬਲ ਘੱਟ ਮਤਲਬ ਕਿ ਗੰਦੇ ਆ ਹਨ ਵੀ ਆਪਾਂ ਨੂੰ ਹੁੰਦਾ ਵੀ ਹਾਂ ਆਪਾਂ ਕਵਰ ਵਗੈਰਾ ਚੜਾ ਕੇ ਰੱਖਦੇ ਆ ਦੇਖੋ ਇਸ ਤਰੀਕੇ ਨਾਲ ਉਹਨਾਂ ਨੇ ਨਾ ਡਰਾਈ ਕਲੀਨ ਕੀਤੀ ਸੀ ਇਹਨੂੰ ਜਲਾਤਾ ਸੀਗਾ ਨਾ ਬਹੁਤ ਮਹਿੰਗੇ ਮਹਿੰਗੇ ਪਾਣਾ ਕੰਬਲ ਲੈਣੇ ਆਗੇ ਫਿਰ ਡਰ ਵੀ ਰਹਿੰਦਾ ਵੀ ਕੀ ਪਤਾ ਉਹਨਾਂ ਨੇ ਕੀ ਕੀਤਾ ਉਹ ਕਿੰਨਾ ਕੈਮੀਕਲ ਪਾਇਆ ਹੋਗਾ ਨਾਲੇ ਜਿਹੜੇ ਇਹਨਾਂ ਦੇ ਕਲਰ ਨੇ ਨਾ ਉਹ ਫਿੱਕੇ ਪੈਣ ਲੱਗ ਜਾਂਦੇ ਨੇ ਆਪਾਂ ਜਦੋਂ ਉਹਨਾਂ ਡਰਾਈ ਕਲੀਨ ਬਾਰ-ਬਾਰ ਕਰਵਾਈ ਜਾਂਦੇ ਇਹ ਇੱਕ ਮਹੀਨੇ ਪਹਿਲਾਂ ਨੂੰ ਆਦਤ ਹੁੰਦੀ ਹੈਗੀ ਹਨਾ ਉਹਨਾਂ ਈਜੀ ਦੇ ਵਿੱਚ ਇਹਨਾਂ ਨੂੰ ਧੋਂਦੀਆਂ ਨੇ ਜਦ ਕਿ ਇਹ ਜਿਹੜੇ ਕੰਬਲ ਹੁੰਦੇ ਆ ਨਾ ਇਹ ਈਜੀ ਦੇ ਵਿੱਚ ਨਹੀਂ ਧੋਤੇ ਜਾਂਦੇ ਈਜੀ ਥੋੜੀ ਬਹੁਤੀ ਪਾ ਸਕਦੇ ਹੋ ਅਗਰ ਤੁਹਾਡੇ ਕੰਬਲ ਜ਼ਿਆਦਾ ਹਨਾ ਗੰਦੇ ਹੈਗੇ ਨਹੀਂ ਇਹਨਾਂ ਨੂੰ ਧੋਣ ਵਾਸਤੇ ਕੀ ਤੁਹਾਨੂੰ ਚਾਹੀਦਾ ਮਸ਼ੀਨ ਵਿੱਚ ਤੁਸੀਂ ਇਹਨਾਂ ਨੂੰ ਆਸਾਨੀ ਨਾਲ ਧੋ ਸਕਦੇ ਹੋ ਦੇਖੋ ਵੈਸੇ ਤਾਂ ਜੇ ਮੈਂ ਆਪਾਂ ਟੱਬ ਵਗੈਰਾ ਵਿੱਚ ਪਾ ਕੇ ਨਾ ਲੱਤਾਂ ਨਾਲ ਧੋਣਿਆ ਹਨਾ ਜਦ ਚੱਕ ਚੱਕ ਕੇ ਧੋਣਿਆ ਤਾਂ ਬਹੁਤ ਮੁਸ਼ਕਲ ਹੁੰਦੀ ਹੈ ਤਪਾਂ ਨ ਮਸ਼ੀਨ ਦੇ ਵਿੱਚ ਬਹੁਤ ਆਸਾਨੀ ਨਾਲ ਧੋ ਸਕਦਾ ਚਾਹੇ ਤੁਹਾਡੀ ਮਸ਼ੀਨ ਵੱਡੀ ਹੈ ਚਾਹੇ ਛੋਟੀ ਹੈ ਮੈਂ ਤੁਹਾਨੂੰ ਦੱਸ ਦਿਆਂ ਕਿ ਕਿਸ ਤਰੀਕੇ ਦੇ ਨਾਲ ਇਹਦੇ ਵਿੱਚ ਪਾਉਣਾ ਕੀ ਹੈ ਚਾਹੇ ਜਿੰਨਾ ਮਰਜੀ ਤੁਹਾਡਾ ਕੰਬਲ ਗੰਦਾ ਨਾ ਤਾਂ ਉਹ ਉਹਦਾ ਜਿਹੜਾ ਬੂਰ ਹੈ ਉਹਨੂੰ ਕੁਝ ਹੋਊਗਾ ਬਿਲਕੁਲ ਸੌਫਟ ਦੇਖੋ ਆਪਣੇ ਬਾਲਾਂ ਦੀ ਤਰ੍ਹਾਂ ਇਹ ਸੌਫਟ ਹੁੰਦੇ ਹਨਾ ਜਿਹੇ ਜੇ ਤੁਹਾਡਾ ਕੰਬਲ ਹੈਗੇ ਨੇ ਉਦਾਂ ਹੀ ਰਹਿਣਗੇ ਚਾਹੇ ਤੁਸੀਂ 10 ਸਾਲ 20 ਸਾਲ ਉਹਨਾਂ ਨੂੰ ਰੱਖ ਲਿਓ ਬਿਲਕੁਲ ਖਰਾਬ ਨਹੀਂ ਹੋਣਗੇ ਤੇ ਧੋਣ ਦਾ ਤਰੀਕਾ ਮੈਂ ਤੁਹਾਨੂੰ ਦੱਸੂਗੀ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਜਰੂਰ ਦੇਖਣਾ ਚੰਗੀ ਲੱਗੀ ਤਾਂ ਲਾਈਕ ਵੀ ਕਰਨਾ ਤੇ ਹੁਣ ਆਪਾਂ ਇਹਨੂੰ ਧੋਵਾਂਗੇ ਮਸ਼ੀਨ ਦੇ ਵਿੱਚ ਸਭ ਤੋਂ ਪਹਿਲਾਂ ਆਪਾਂ ਨੇ ਕੀ ਕਰਨਾ ਹੈ ਮਸ਼ੀਨ ਦੇ ਵਿੱਚ ਆਪਾਂ ਪਾ ਲੈਨੇ ਆ ਪਾਣੀ ਦੇਖੋ ਇੱਕ ਮੈਂ ਤੁਹਾਨੂੰ ਗੱਲ ਦੱਸ ਰਹੀ ਸੀ ਕਿ ਅਗਰ ਤੁਹਾਡੇ ਕੰਬਲ ਮੈਲੇ ਆ ਦੇਖੋ ਵੈਸੇ ਇਹ ਇੰਨੇ ਮੈਲੇ ਨਹੀਂ ਹੈਗੇ ਗੰਦੇ ਨਹੀਂ ਹੈਗੇ ਕਿਉਂਕਿ ਆਪਾਂ ਪੱਕਾ ਵਰਚੜਾ ਕੇ ਰੱਖਦੇ ਨਾ ਪੁਰਾਣਾ ਫਿਰ ਵੀ ਰੱਖਣ ਵੇਲੇ ਆਪਾਂ ਨੂੰ ਹੁੰਦਾ ਵੀ ਇੱਕ ਵਾਰੀ ਇਹਨਾਂ ਸਾਫ਼ ਕਰਦੀ ਆਪਾਂ ਨੂੰ ਜੇ ਤੁਹਾਡਾ ਕੰਬਲ ਲੱਗਦਾ ਤੁਹਾਨੂੰ ਵੀ ਬਿਲਕੁਲ ਐ ਇਦਾਂ ਵੀ ਗੰਦਾ ਨਹੀਂ ਹੈਗਾ ਕਿਤੋਂ ਵੀ ਤਾਂ ਮੈਂ ਤੁਹਾਨੂੰ ਹਨਾ ਆਪਣੀ ਦੂਸਰੀ ਵੀਡੀਓ ਦਾ ਲਿੰਕ ਪਾ ਦੂੰਗੀ ਇਹਦੇ ਵਿੱਚ ਤਾਂ ਤੁਸੀਂ ਉਸ ਤਰੀਕੇ ਨਾਲ ਇਹਨੂੰ ਭਾਫ ਨਾਲ ਹੀ ਠੀਕ ਕਰਕੇ ਰੱਖ ਦਿਓ ਉਹੀ ਤੁਹਾਡੇ ਕੰਬਲ ਚ ਸਮੈਲ ਨਹੀਂ ਆਉਂਦੀ ਕੋਈ ਇਹ ਗੰਦਾ ਨਹੀਂ ਹੁੰਦਾ ਕੋਈ ਕਿਟਾਨੋ ਨਹੀਂ ਪੈਦਾ ਹੁੰਦੇ ਤੇ ਆਓ ਹੁਣ ਆਪਾਂ ਮਸ਼ੀਨ ਦੇ ਵਿੱਚ ਇਹਨੂੰ ਕਿਵੇਂ ਧੋਈਏ ਹਾਂਜੀ ਹੁਣ ਆਪਾਂ ਨੇ ਮੀਡੀਅਮ ਤੱਕ ਪਾਣੀ ਪਾ ਲਿਆਗਾ ਦੇਖੋ ਮੈਂ ਤੁਹਾਨੂੰ ਪਹਿਲਾਂ ਕਿਹਾ ਵੀ ਜੇ ਇਹਦਾ ਜਿਆਦਾ ਗੰਦਾ ਹੈ ਨਾ ਕੰਬਲ ਤਾਂ ਤੁਸੀਂ ਇਹਦੇ ਵਿੱਚ ਈਜੀ ਪਾ ਸਕਦੇ ਹੋ ਈਜੀ ਪਾਉਣੀ ਕਿੰਨੀ ਕਿਹਾ ਥੋੜੀ ਜੀ ਕਿਉਂਕਿ ਆਪਾਂ ਈਜੀ ਦੇ ਵਿੱਚ ਇਹਨਾਂ ਨੂੰ ਧੋਣ ਲੱਗ ਜਾਨੇ ਤੇ ਫਿਰ ਈਜੀ ਨਿਕਲਣ ਚ ਨਹੀਂ ਆਉਂਦੀ ਅਈ ਅਗਰ ਈਜੀ ਤੁਸੀਂ ਪਾਉਣੀ ਹੈ ਤਾਂ ਬਿਲਕੁਲ ਥੋੜੀ ਜੀ ਅੱਧਾ ਚਮਚਾ ਨਾ ਪਾਈ ਜਿਹਦਾ ਪਾ ਲਾਂਗੇ ਇਹਦੇ ਵਿੱਚ ਤੇ ਹੁਣ ਆਪਾਂ ਇਹ ਸੁ ਸ਼ੈਂਪੂ ਦੇ ਵਿੱਚ ਧੋਇਆ ਕਰੋ ਇਹਨਾਂ ਨੂੰ ਕਿਉਂਕਿ ਸ਼ੈਂਪੂ ਦੇ ਨਾਲ ਨਾ ਤਾਂ ਇਹਨਾਂ ਦੀ ਸੈ ਨਹੀਂ ਜਾਂਦੀ ਹੈ ਤੇ ਨਾ ਹੀ ਇਹਨਾਂ ਦੇ ਵਿੱਚ ਗੋਰੂਪਤੀ ਹੈ ਤੇ ਨਾ ਹੀ ਤੁਹਾਨੂੰ ਇਹ ਹੋਏਗਾ ਵੀ ਸਾਡੀ ਕੰਬਲ ਨੇ ਜਿਹੜੇ ਸੁਗੜ ਜਾਣਗੇ ਜਾਂ ਖਰਾਬ ਹੋ ਜਾਣਗੇ ਤੇ ਇਸ ਤਰੀਕੇ ਦੇ ਨਾਲ ਆਪਾਂ ਕਿਉਂਕਿ ਇਹ ਕੰਬਲ ਜਿਆਦਾ ਆਪਣੀ ਗੰਦੀ ਨਹੀਂ ਹੋਈ ਇਸ ਲਈ ਆਪਾਂ ਨੇ ਇੱਕ ਢੱਕਣ ਪਾਇਆ ਸ਼ੈਂਪੂ ਦਾ ਅਗਰ ਤੁਹਾਨੂੰ ਲੱਗਦਾ ਵੀ ਗੰਦੇ ਨੇ ਤਾਂ ਦੋ ਢੱਕਣ ਪਾ ਲਓ ਤੇ ਅੱਧਾ ਚਮਚ ਆਪਾਂ ਇਹਦੇ ਵਿੱਚ ਪਾਵਾਂਗੇ ਨਮਕ ਦਾ ਉਹ ਕਦੇ ਲਈ ਕਿਉਂਕਿ ਜਿਹੜਾ ਉਹ ਨਮਕ ਹੈ ਨਾ ਉਹ ਜਿੰਨੇ ਵੀ ਟਟਾਲੋ ਵਗੈਰਾ ਹੁੰਦੇ ਨੇ ਸਾਰਿਆਂ ਨੂੰ ਖਤਮ ਕਰ ਦਿੰਦਾ ਤੇ ਤੁਹਾਡੇ ਕੰਬਲ ਬਹੁਤ ਸੋਹਣੇ ਹੋਣਗੇ ਹਾਂਜੀ ਤੇ ਹੁਣ ਆਪਾਂ ਇਹਦੇ ਵਿੱਚ ਕੀ ਕਰਾਂਗੇ ਜਿਹੜਾ ਅੱਧਾ ਕੰਬਲ ਹੈਗਾ ਉਹ ਨੂੰ ਪਾਵਾਂਗੇ ਜਿਹੜਾ ਅੱਧਾ ਕੰਬਲੇਗਾ ਉਹਨੂੰ ਆਪਾਂ ਸਾਈਡ ਤੇ ਰੱਖਾਂਗੇ ਦੂਸਰੀ ਸਾਈਡ ਜਿੱਧਰ ਆਪਾਂ ਹਨਾ ਸੁਕਾਉਣੀਆਂ ਆ ਕੱਪੜੇ ਉਧਰ ਰੱਖ ਲਓ ਚਾਹੇ ਤੁਸੀਂ ਇਹਨੂੰ ਨੀਚੇ ਲਟਕਾ ਕੇ ਰੱਖ ਲਓ ਜਿਵੇਂ ਮਰਜ਼ੀ ਕਰ ਲਓ ਉਹਨਾਂ ਕੰਬਲੇ ਦੇ ਵਿੱਚ ਪਾਉਣਾ ਆਪਣੇ ਜਿੰਨਾ ਕ ਆਪਣਾ ਹਿੱਲ ਜੇ ਇਹ ਨਹੀਂ ਹੈਗਾ ਵੀ ਆਪਾਂ ਮਸ਼ੀਨ ਦੀ ਹਨਾ ਮੋਟਰ ਮਚਾ ਲਈ ਕਿਉਂਕਿ ਕਈ ਭੈਣਾਂ ਦੇ ਮੈਨੂੰ ਉਦੋਂ ਮੈਸੇਜ ਆਏ ਸੀ ਵੀ ਦੀਦੀ ਸਾਡੀ ਨਾ ਮੈਂ ਕਿਸੇ ਦੀ ਵੀਡੀਓ ਦੇਖ ਕੇ ਨਾ ਇਦਾਂ ਹੀ ਸਾਰਾ ਕੰਬਲ ਪਾ ਲਿਆ ਤੇ ਸਾਡੀ ਮੋਟਰ ਮੱਜ ਗਈ ਤੇ ਉਹਨਾਂ ਕ ਪਾਉਣਾ ਪਹਿਲਾਂ ਦੇਖ ਲੈਣਾ ਵੀ ਸਾਡਾ ਕੰਬਲ ਵਿੱਚ ਹਿੱਲ ਰਿਹਾ ਉਹਨਾਂ ਕੀ ਪਾਉਣਾ ਕਿ ਇਹ ਚੀਜ਼ਾਂ ਦੇਖਦੇ ਆ ਨਾ ਮੇਰੀ ਕੋਈ ਵੀ ਮੈਂ ਆਪਣੀ ਵੀਡੀਓ ਦੇ ਵੀ ਕਹਿਣੀ ਵੀ ਪਹਿਲਾਂ ਉਹ ਸਰਚ ਕਰ ਲਿਆ ਪਰ ਫਿਰ ਹਨਾ ਕੋਈ ਵੀ ਚੀਜ਼ ਵਰਤਿਆ ਕਰੋ ਤਾਂ ਹੁਣ ਆਪਾਂ ਨੇ ਕੀ ਕਰਨਾ ਹੈ ਦੇਖੋ ਐਂਡ ਪ੍ਰੋਪਰ ਚੰਗੇ ਤਰੀਕੇ ਨਾਲ ਮਲਕੇ ਦੇ ਵਿੱਚ ਹਿਲ ਰਿਹਾ ਇਹ 12 ਲੀਟਰ ਦੀ ਆਪਣੀ ਮਸ਼ੀਨ ਹੈਗੀ ਹੈ ਨਾ 12 ਕਿਲੋ ਦੀ ਤੇ ਇਹਦੇ ਵਿੱਚ ਵੀ ਆਪ ਮੈਨੂੰ ਸਾਰੇ ਨੂੰ ਵੀ ਪਾ ਦੂ ਇਹ ਸਾਰਾ ਵੀ ਹਿਲ ਲਜੂਗਾ ਹਨਾ ਪਰ ਨਹੀਂ ਆਪਾਂ ਕਿਉਂਕਿ ਸੇਫਟੀ ਬਹੁਤ ਜ਼ਰੂਰੀ ਆ ਹੁਣ ਆਪਾਂ ਇਹਨੂੰ ਅੱਧੇ ਨੂੰ ਪਾਵਾਂਗੇ ਪਹਿਲਾਂ ਅੱਧਾ ਧੋਤਾ ਜਾਊਗਾ ਫਿਰ ਤੁਹਾਨੂੰ ਦਿਖਾਉਣੀ ਆਂ ਹਾਂਜੀ ਹੁਣ ਆਪਣਾ ਇੱਕ ਸਾਈਡ ਤੋਂ ਇਹ ਕੰਬਲ ਧੋਤਾ ਗਿਆ ਹੁਣ ਆਪਾਂ ਇਹਨੂੰ ਕਰ ਦਾਂਗੇ ਬੰਦ ਹੁਣ ਜਿਹੜਾ ਆਪਣੀ ਦੂਸਰੀ ਸਾਈਡ ਹੈ ਇਹਨੂੰ ਆਪਾਂ ਦੇਖੋ ਇਸ ਤਰੀਕੇ ਨਾਲ ਹੈ ਨਾ ਜੇ ਆਪਾਂ ਚੱਕਾਂਗੇ ਨਹੀਂ ਚੱਕਿਆ ਜਾਂਦਾ ਹਨਾ ਕਿਉਂਕਿ ਬਹੁਤ ਭਾਰੀ ਹੈ ਤਾਂ ਆਪਾਂ ਇਹਨੂੰ ਹਲਕੇ ਹਲਕੇ ਹੱਥ ਨਾਲ ਨਾ ਇਦਾਂ ਨਿਚੋੜ ਨਿਚੋੜ ਕੇ ਬਸ ਇਦਾਂ ਦਬ ਦਬ ਕੇ ਕਿਉਂਕਿ ਦੇਖੋ ਇਕੱਤਾ ਪੈਣਾ ਨੂੰ ਨਾ ਕਮਰ ਦਰਦ ਦੀ ਬਹੁਤ ਪ੍ਰੋਬਲਮ ਆ ਰਹੀ ਹੈ ਨਾ ਪਰ ਹੁੰਦਾ ਵੀ ਹੈ ਵੀ ਚਲੋ ਚਾਰ ਪੈਸੇ ਵੀ ਬਚ ਜਾਣਗੇ ਆਪਣੇ ਹਨਾ ਤਾਂ ਇਹਨੂੰ ਹੌਲੀ ਹੌਲੀ ਨਾ ਚੱਕ ਚੱਕ ਕੇ ਆਪਾਂ ਦੂਸਰੀ ਸਾਈਡ ਰੱਖ ਦਾਂਗੇ ਹਾਂਜੀ ਤੇ ਹੁਣ ਆਪਾਂ ਅੱਧਾ ਕੰਬਲ ਦੇਖੋ ਸਾਈਡ ਤੇ ਰੱਖਿਆ ਤਾਂ ਜਿਹੜਾ ਧੋਤਾ ਗਿਆ ਸੀ ਤੇ ਹੁਣ ਆਪਾਂ ਜਿਹੜਾ ਦੂਸਰਾ ਹੈਗਾ ਉਹਨੂੰ ਆਪਾਂ ਧੋਣ ਲਈ ਪਾਤਾ ਵਿੱਚ ਦੇਖੋ ਸਾਡਾ ਨਾ ਥੋੜਾ ਜਿਹਾ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਇਹ ਮਸ਼ੀਨ ਨਾ ਥੋੜੀ ਜਿਹੀ ਫਾਸਟ ਚੱਲਦੀ ਹੈ ਤੇਜ਼ ਚੱਲਦੀ ਹੈ ਹੈਵੀ ਤੇ ਲਾਈ ਹੋਈ ਹੈਗੀ ਦੇਖੋ ਆਪਣੀ ਇਹ ਨਾ ਇਹਨੂੰ ਸਾਰੇ ਨੂੰ ਵੀ ਧੋਦੂ ਵੀ ਖਿੱਚਦੀ ਹੈਗੀ ਵਿੱਚ ਹਨਾ ਤੇ ਇਸ ਲਈ ਤੁਹਾਨੂੰ ਥੋੜਾ ਜਿਹਾ ਇੱਕ ਪਾਸਿਓਂ ਫੜ ਕੇ ਰੱਖਿਆ ਪਿਆ ਪਹਿਲਾਂ ਮੈਂ ਬੜਾ ਸੇ ਤੁਹਾਨੂੰ ਬੇਟੇ ਨੇ ਪੜਿਆ ਹੋਇਆ ਤੁਸੀਂ ਨਾ ਇਹਨੂੰ ਸਾਈਡ ਤੇ ਲਮਕਾ ਕੇ ਵੀ ਰੱਖ ਸਕਦੇ ਹੋ ਤੇ ਇਹਦਾ ਹੈਲਪ ਕਰਾ ਲੈਣਾ ਕਿਉਂਕਿ ਆਪਾਂ ਛੋਟੀ ਛੱਟੀ ਹਲਦੇ ਨੇ ਬੱਚਿਆਂ ਨੂੰ ਵੀ ਲਾਲ ਲੈਣਾ ਸਾਰੇ ਪਰ ਉਹਨਾਂ ਨਾਲ ਲੱਗ ਗਈ ਧੋਣ ਵਾਲਾ ਹੁੰਦਾ ਇਹਦਾ ਕੰਮ ਨਾ ਤੇ ਹੁਣ ਆਪਾਂ ਇਹਨੂੰ ਧੋ ਲਾਂਗੇ ਧੋ ਕੇ ਫਿਰ ਆਪਾਂ ਇਹਨੂੰ ਹੁਣ ਪਾਣੀ ਕਿਵੇਂ ਕੱਢਾਂਗੇ ਇਹਦਾ ਜਿਹੜਾ ਇਹ ਸਰਫ ਵਗੈਰਾ ਵਾਲਾ ਹੈ ਨਾ ਤੇ ਇਹਨੂੰ ਸੁਕਾਵਾਂਗੇ ਕਿਵੇਂ ਤੁਹਾਨੂੰ ਸਾਰਾ ਕੁਝ ਦਿਖਾਉਣੀ ਆ ਆਪਾਂ ਤੇ ਹੁਣ ਆਪਾਂ ਨੇ ਇਹਨੂੰ ਹਣਾ ਮਸ਼ੀਨ ਦੇ ਵਿੱਚੋਂ ਕੱਢ ਲਿਆ ਦੇਖੋ ਜੇ ਤਾਂ ਤੁਹਾਡਾ ਕੰਬਲ ਛੋਟਾ ਹੈ ਮੈਂ ਪਹਿਲਾਂ ਵੀ ਇਹ ਵੀਡੀਓ ਵਿੱਚ ਦਿਖਾਇਆ ਸੀ ਦੂਸਰੀ ਦੇ ਜੇ ਤਾਂ ਛੋਟਾ ਹੈ ਫਿਰ ਤਾਂ ਆਪਾਂ ਇਹਨੂੰ ਹਨਾ ਜਿਹੜੀ ਆਪਣੀ ਸੁਕਾਉਣ ਵਾਲੀ ਮਸ਼ੀਨ ਸੋਰੀ ਧੋਣ ਵਾਲੀ ਮਸ਼ੀਨ ਹੈ ਉਹਦੇ ਵਿੱਚ ਹੀ ਪਾਣੀ ਪਾ ਕੇ ਆਪਾਂ ਇਹਨੂੰ 2-4 ਗੇੜੇ ਦਵਾਵਾਂਗੇ ਪਾਣੀ ਨੂੰ ਡਰੇਨ ਕਰ ਦਾਂਗੇ ਮਤਲਬ ਕਿ ਕੱਢ ਦਾਂਗੇ ਦੁਬਾਰਾ ਤੋਂ ਫਿਰ ਪਾਣੀ ਪਾਵਾਂਗੇ ਫਿਰ ਕੱਢ ਦਾਂਗੇ ਇਸੇ ਤਰੀਕੇ ਨਾਲ ਹਨਾ ਮਤਲਬ ਕਿ ਧੋਣ ਵਾਲੀ ਮਸ਼ੀਨ ਦੇ ਵਿੱਚ ਹੀ ਧੋਤਾ ਜਾਵੇਗਾ ਤੁਸੀਂ ਇਹਨੂੰ ਅੱਧਾ-ਅੱਧਾ ਕਰਕੇ ਵੀ ਉਸ ਤਰੀਕੇ ਨਾਲ ਕਰ ਸਕਦੇ ਹੋ ਪਰ ਨਹੀਂ ਤਾਂ ਤੁਸੀਂ ਇਦਾਂ ਕੋਈ ਮੰਜਾ ਜਾਂ ਕੋਈ ਚੇਅਰ ਹਨਾ ਉਹਦੇ ਉੱਪਰ ਰੱਖ ਲਓ ਇਹਨੂੰ ਸਾਹ ਥੋੜਾ ਥੋੜਾ ਆਪ ਇਹਨੂੰ ਹਿਲਾਉਂਦੇ ਜਾਵਾਂਗੇ ਤਾਂ ਕਿ ਸਾਰੇ ਹਨਾ ਆਪਣੀ ਏਜੀ ਤੇ ਇਹ ਨਹੀਂ ਵੀ ਆਪਣੇ ਸਰਫ ਹੈਗੇ ਇਹਦੇ ਵਿੱਚ ਏਜੀ ਵਗੈਰਾ ਸ਼ੈਂਪੂ ਵਗੈਰਾ ਜੋ ਵੀ ਆਪਾਂ ਨੇ ਪਾਇਆ ਉਹ ਸਾਰਾ ਨਿਕਲ ਜਾਊਗਾ ਇਸੇ ਕਿਨਾਰੇ ਪੈਣਾ ਕੱਡੀਆਂ ਵੀ ਇਹਨਾਂ ਨੂੰ ਹਨਾ ਧੋ ਸਕਦੇ ਹੋ ਤੁਸੀਂ ਤੇ ਹੁਣ ਰਹਿ ਗਈ ਸਤੋਂ ਦੀ ਗੱਲ ਜਾ ਅਗਰ ਤੁਹਾਡੀ ਨਾਲ ਕੋਈ ਹੈਲਪ ਕਰਵਾਉਣ ਵਾਲਾ ਨਾ ਤੇ ਤੁਹਾਨੂੰ ਦੱਸ ਦਿਆਂ ਕਿ ਕਿਵੇਂ ਸਕਰ ਕਰ ਸਕਦੇ ਹੋ ਹਾਂਜੀ ਇਸਤਰੀ ਕਿਨਾਲ ਨਾਲ ਸਾਰੀ ਸਰਪ ਤੁਹਾਡੀ ਮੀਚੇ ਨਿਕਲ ਜੂਗੀ ਹੈ ਨਾ ਕਈ ਭੈਣਾਂ ਨੂੰ ਇਹ ਵੀ ਹੋਗਾ ਡਾਊਟ ਕਿ ਤੇ ਸਾਡੀ ਸਰਪਣਾ ਵੀ ਚਰੇਗੀ ਬਿਲਕੁਲ ਨਹੀਂ ਰਹਿੰਦੀ ਜੀ ਤੁਸੀਂ ਇਸ ਤਰੀਕੇ ਨਾਲ ਹਲਕਾ ਹਲਕਾ ਹੱਥ ਦਿਨ ਨਾਲ ਹੀ ਪ੍ਰੈਸ ਕਰ ਦੋ ਕਿਉਂਕਿ ਲੱਤਾਂ ਆਉਣ ਨਾਲ ਉਹ ਟੱਬਾਂ ਦੇ ਵਿੱਚ ਹੈ ਨਾ ਉਹ ਬਹੁਤ ਜ਼ੋਰ ਚਾਹੀਦਾ ਤਾਂ ਬਸ ਇਦਾਂ ਹਲਕਾ ਹਲਕਾ ਤੁਸੀਂ ਇਹਨੂੰ ਦੱਬੀ ਚਲੋ ਤੇ ਥੋੜਾ ਥੋੜਾ ਹਲਾਈ ਚ ਲਾਂਗੇ ਆਪਾਂ ਸਾਰੀ ਸਰਫਨਾ ਤੁਹਾਡੀ ਮਿੱਟੀੇ ਨਿਕਲ ਜੂਗੀ ਰੱਖਣਾ ਤੁਸੀਂ ਕੀਤੇ ਕੋਈ ਬਾਣ ਵਗੈਰਾ ਦਾ ਮੰਜਾ ਹੋਵੇ ਜਾਂ ਕੋਈ ਚੇਅਰ ਹੋਵੇ ਨਾ ਤੁਸੀਂ ਉਹ ਤੇ ਰੱਖ ਲੋ ਹਾਂਜੀ ਹੁਣ ਇਸ ਤਰੀਕੇ ਨਾਲ ਆਪਾਂ ਮੰਜੇ ਤੇ ਇਹਨੂੰ ਘਟੋ ਘਟ 10 ਮਿੰਟ ਲਈ ਛੱਡ ਦਾਂਗੇ ਇਹ ਕਿਉਂਕਿ ਇਹ ਆਪਣੇ ਆਪ ਹੀ ਇਹਦਾ ਜਿਹੜਾ ਪਾਣੀ ਹੈ ਉਹ ਨੀਚੇ ਨਿਕਲ ਜਾਊਗਾ ਕੋਈ ਵੀ ਤੁਸੀਂ ਚੇਅਰ ਵਗੈਰਾ ਤੇ ਰੱਖ ਲਓ ਜਾਂ ਤੁਸੀਂ ਇਸ ਤਰੀਕੇ ਦੇ ਮੰਜੇ ਤੇ ਰੱਖ ਲਓ ਹਨ ਅਦਰਵਾਈਜ਼ ਤੁਹਾਡੇ ਨਾਲ ਕੋਈ ਹੈਲਪ ਕਰਾਉਣ ਵਾਲਾ ਤਾਂ ਹੈ ਤੁਸੀਂ ਦੋਨੋਂ ਸਾਈਡਾਂ ਤੋਂ ਫੜ ਕੇ ਹਨ ਇਹਨੂੰ ਏਦਾਂ ਨਿਚੋੜ ਵੀ ਸਕਦੇ ਹੋ ਕਿਉਂਕਿ ਇੱਕ ਸਾਈਡ ਤੋਂ ਦੂਸਰੇ ਬੰਦੇ ਨੂੰ ਖੜਾ ਦਿਓ ਇੱਕ ਤੋਂ ਦੂਜੇ ਤੋਂ ਤਾਂ ਇਸ ਤਰੀਕੇ ਨਾਲ ਤੁਸੀਂ ਇਹਨੂੰ ਹਲਕਾ ਜਿਹਾ ਨਿਚੋੜ ਕੇ ਫੇਰ ਵੀ ਸੁਕਣਾ ਪਾ ਸਕਦੇ ਹੋ ਕਿਉਂਕਿ ਇਹ ਸੁਕਾਉਣ ਵਾਲੀ ਮਸ਼ੀਨ ਦੇ ਵਿੱਚ ਏਡਾ ਵੱਡਾ ਹੈਵੀ ਕੰਬਲ ਸੁੱਕੇਗਾ ਨਹੀਂ ਹੈਗਾ ਤੇ ਦੂਸਰਾ ਜਿਹੜੀਆਂ ਪੀਣੀਆਂ ਪਹਿਣਾ ਕੋਲੇ ਮਸ਼ੀਨ ਨਹੀਂ ਹੈਗੀ ਹਨਾ ਕਈ ਭੈਣਾਂ ਦੇ ਮੈਸੇਜ ਵੀ ਆਏ ਮੈਨੂੰ ਉਦੋਂ ਵੀ ਪਹਿਨੇ ਜਿਨ੍ਹਾਂ ਕੋਲੇ ਆਟੋਮੈਟਿਕ ਮੂਸਨ ਹੈ ਜਾਂ ਜਿਨ੍ਹਾਂ ਕੋਲੇ ਹੈ ਨਹੀਂ ਉਹ ਕੀ ਕਰਨ ਤਾਂ ਤੁਸੀਂ ਨਾ ਇਸ ਤਰੀਕੇ ਨਾਲ ਇਦਾਂ ਹੀ ਕੋਈ ਮੰਜਾ ਲੈ ਲਓ ਜਿਹੜਾ ਕਿ ਨੀਚੋਂ ਪਾਣੀ ਨਿਕਲ ਜੇ ਜਿਹਦੇ ਬਾਣ ਵਾਲਾ ਮੰਜਾ ਹੋਵੇ ਤਾਂ ਇਸ ਤਰੀਕੇ ਨਾਲ ਕੰਬਲ ਨੂੰ ਉਹਦੇ ਉੱਪਰ ਵਿਸਾ ਲਓ ਵਿਸਾ ਕੇ ਤੁਸੀਂ ਆਪਣਾ ਹਨਾ ਈਜੀ ਸ਼ੈਂਪੂ ਤੋਂ ਉਹਨਾਂ ਨੂੰ ਲਿਕੁਇਡ ਕਰਕੇ ਤੇ ਕੰਬਲ ਨੂੰ ਪਹਿਲਾਂ ਥੋੜਾ ਜਿਹਾ ਗਿੱਲਾ ਕਰ ਲਓ ਫਿਰ ਇਹਦੇ ਉੱਪਰ ਇਸ ਤਰੀਕੇ ਨਾਲ ਤੁਸੀਂ ਕਿਸੇ ਵੀ ਚੀਜ਼ ਦੇ ਨਾਲ ਸਾਫ਼ ਕਰ ਲਓ ਮਨ ਕੇ ਆਪਾਂ ਮਸਲ ਦਿੰਨੇ ਜਿਵੇਂ ਆਪਾਂ ਕਹਿੰਦੇ ਨੇ ਫਿਰ ਉਸ ਤੋਂ ਬਾਅਦ ਇਦਾਂ ਵਿਸਾਏ ਹੋਏ ਸੀ ਤੁਸੀਂ ਨਾ ਪ੍ਰੈਸ਼ਰ ਨਾਲ ਪਾਣੀ ਪ ਹਲਕਾ ਹਲਕਾ ਵਿਚੀਚੋਂ ਪ੍ਰੈਸ਼ਰ ਨਾਲ ਪਾਣੀ ਪਾਈ ਚਲੋ ਨਾ ਤਾਂ ਤੁਹਾਡਾ ਜਿਹੜਾ ਕੰਬਲ ਹੈ ਨਾ ਤਾਂ ਉਹਦੇ ਵਿੱਚ ਸਰਫ ਰਹੇਗੀ ਨਾ ਸ਼ੈਂਪੂ ਰਹੂਗਾ ਤੇ ਉਹ ਬਹੁਤ ਹੀ ਸੋਹਣਾ ਤੁਹਾਡਾ ਇਹ ਹੋ ਜਾਣਗੇ ਤੇ ਹੁਣ ਇਹਨੂੰ ਦੇਖੋ ਕਈ ਪੈਣਾ ਦੇ ਉਦੋਂ ਮੈਂ ਪਿਛਲੀ ਵਾਰੀ ਨਾ ਨਿਚੋੜਨਾ ਦੱਸਣਾ ਭੁੱਲ ਗਈ ਸੀ ਤਾਂ ਮੈਨੂੰ ਕਹਿੰਦੇ ਪੈਣ ਹੁਣ ਇਹ ਨੁੱਟੜੂ ਕਿਵੇਂ ਜਦੋਂ ਹੁਣ ਇਹਨਾਂ ਪੈਣ 10 ਮਿੰਟ ਇਦਾਂ ਹੀ ਰੱਖ ਦਾਂਗੇ ਤਾਂ 10 ਮਿੰਟਾਂ ਬਾਅਦ ਰੋ ਦੇਖਿਓ ਇਹਨਾਂ ਦਾ ਪਾਣੀ ਬਿਲਕੁਲ نیچے ਨਿਕਲ ਜਾਊਗਾ ਤੇ ਆਪਾਂ ਇਹਨੂੰ ਚੱਕ ਕੇ ਸੁਕਣਾ ਪਾ ਦਾਂਗੇ ਤਾਂ ਦੇਖੋ ਤੁਹਾਡਾ ਨਾ ਪੈਸਾ ਲੱਗੇ ਥੋੜੀ ਜੀ ਮਿਹਨਤ ਹੈ ਐ ਹੁਣ ਮਿਹਨਤ ਬਿਨਾ ਤਾਂ ਕਹਿੰਦੇ ਆਪਾਂ ਨਾ ਕੋਈ ਕੰਮ ਵੀ ਨਹੀਂ ਬਣਦਾ ਨਾ ਜੇ ਆਪਾਂ ਕਈ ਵੀ ਬਿਲਕੁਲ ਹੀ ਇਦਾਂ ਹੀ ਵੀ ਜਾਦੂ ਨਾਲ ਹੀ ਹੋਜੂ ਜਾਦੂ ਨਾਲ ਨਹੀਂ ਹੁੰਦਾ ਥੋੜੀ ਜੀ ਮਿਹਨਤ ਤਾਂ ਆਪ ਨੂੰ ਕਰਨੀ ਪੈਗੀ ਹੈ ਤੇ ਇਸ ਤਰੀਕੇ ਦੇ ਨਾਲ ਤੁਸੀਂ ਮਸ਼ੀਨ ਦੇ ਵਿੱਚ ਆਪਣੇ ਭਾਰੀ ਤੋਂ ਭਾਰੀ ਕੰਬਲ ਧੋ ਸਕਦੇ ਹੋ ਨਾ ਜੈਕਟਾਂ ਵਗੈਰਾ ਜੋ ਵੀ ਮੈਂ ਪਹਿਲਾਂ ਦੱਸਿਆ ਵੀ ਪਿਓਰ ਦੇ ਕੋਟ ਪੈਂਟ ਜੈਕਟਾਂ ਜੋ ਵੀ ਹੁੰਦੇ ਨੇ ਆਪਣੇ ਘਰ ਦੇ ਵਿੱਚ ਕਿਵੇਂ ਧੋਣੇ ਆ ਨਾ ਤੇ ਵੀਡੀਓ ਚੰਗੀ ਲੱਗੀ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਤੇ ਹੁਣ ਆਪਾਂ ਤੁਹਾਨੂੰ ਦਿਖਾਵਾਂਗੇ ਇਹਨੂੰ ਸੁੱਕਣਾ ਪਾ ਹਾਂਜੀ ਇੱਕ ਤਾਂ ਮੈਂ ਤੁਹਾਨੂੰ ਦੱਸਦਾ ਹਨ ਵੀ ਆਪਾਂ ਮੰਜੇ ਤੇ ਇਹਨੂੰ ਕੱਢ ਕੇ ਕੰਬਲ ਨੂੰ ਉਸ ਤਰੀਕੇ ਦੇ ਨਾਲ ਆਪਾਂ ਪਾਣੀ ਨਾਲ ਇਹਨੂੰ ਧੋ ਸਕਦੇ ਹਾਂ ਤੇ ਉਸ ਤੋਂ ਆਸਾਨ ਤਰੀਕਾ ਇਹ ਹੈ ਵੀ ਤੁਸੀਂ ਇਹਨੂੰ ਸਾਰੇ ਨੂੰ ਨਾ ਮਸ਼ੀਨ ਦੇ ਵਿੱਚ ਸਿੱਟ ਲਓ ਤੇ ਪਹਿਲਾਂ ਇਹਦਾ ਜਿਹੜਾ ਗੰਦਾ ਪਾਣੀ ਸੀ ਆਪਣੇ ਉਹ ਕੱਢ ਤਾ ਹੁਣ ਆਪਾਂ ਇਹਦੇ ਵਿੱਚ ਵਧੀਆ ਪਾਣੀ ਪਾ ਕੇ ਹਲਕਾ ਜਿਹਾ ਚਲਾ ਦਾਂਗੇ ਬਸ ਹਲਕਾ ਕਿਉਂਕਿ ਜਿਆਦਾ ਨਹੀਂ ਜੇ ਆਪਾਂ ਜਿਆਦਾ ਚਲਾਵਾਂਗੇ ਤਾਂ ਮੋਟਰ ਮੱਚ ਸਕਦੀ ਹੈ ਆਪਣੀ ਬਸ ਹਲਕਾ ਜਿਹਾ ਚਲਾ ਕੇ ਇਹਨੂੰ ਇੱਕ ਨਾ ਤਾਂ ਜਿਹੜਾ ਦਵਾ ਕੇ ਕਿ ਆਪਾਂ ਇਹਦਾ ਪਾਣੀ ਇਸੇ ਤਰੀਕੇ ਦੇ ਨਾਲ ਇਹਦੇ ਵਿੱਚ ਹੀ ਕੱਢ ਦਾਂਗੇ ਕਿਰਨੂ ਇਹਦੀ ਵਿੱਚੀ ਪਿਆ ਰਹਣ ਤੋਂ ਹਨ ਵਧੀਆ ਹੈ ਪੈਸਰ ਜੀ ਨਾਲ ਤੁਸੀਂ ਨਾ ਇਹਨੂੰ ਪਾਣੀ ਨੂੰ ਕੱਢ ਦੋ ਤਾਂ ਜਿਹੜੀ ਵੀ ਈਜੀ ਸ਼ੈਂਪੂ ਨਾਲ ਆਪਾਂ ਨੇ ਧੋਤਾ ਹੈ ਉਹ ਵਿੱਚੋਂ ਨਿਕਲ ਜੇ ਤੇ 10-15 ਮਿੰਟਾਂ ਮੰਗਰੋ ਆਪਾਂ ਇਹਨੂੰ ਜਦੋਂ ਪਾਣੀ ਵਿੱਚ ਛੁੱਟ ਜੂਗਾ ਕੱਢ ਕੇ ਸੁਕਣਾ ਪਾ ਦਾਂਗੇ ਤੇ ਇਸ ਤਰੀਕੇ ਦੇ ਨਾਲ ਤੁਸੀਂ ਭਾਰੀ ਤੋਂ ਭਾਰੀ ਕੰਬਲਾਂ ਨੂੰ ਧੋ ਸਕਦੇ ਹੋ ਫਿਰ ਆਪਾਂ ਤੁਹਾਨੂੰ ਬਾਹਰ ਪਾ ਕੇ ਦਿਖਾਉਣੀ ਹੈ ਕਿ ਇਕੱਲਾ ਬੰਦਾ ਹੈ ਨਾ ਕਿਵੇਂ ਇਹਨਾਂ ਨੂੰ ਧੋ ਸਕਦਾ ਹੈ ਤਾਂ ਵੀਡੀਓ ਚੰਗੀ ਲੱਗੀ ਲਾਈਕ ਜ਼ਰੂਰ ਕਰਿਓ ਤੇ ਅੱਗੇ ਅੱਗੇ ਸ਼ੇਅਰ ਵੀ ਕਰਿਓ ਤੇ ਮੇਰੇ ਵੱਲੋਂ ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ